ਗੁਰਬਾਣੀ ਦੇ ਬੋਲ ਨੇ, ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਤਰੋ-ਤਾਜ਼ਾ ਰੱਖੀਏ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਸਿਰਫ ਪਰਮਾਤਮਾ ਹੀ ਹਰ ਘੜੀ ਹਰ ਪਲ ਨਵਾਂ ਹੈ। ਉਸ ਤੋਂ ਇਲਾਵਾ ਚਾਹੇ ਦੁਨਿਆਵੀ ਕੋਈ ਵੀ ਚੀਜ਼ ਹੈ, ਉਹ ਨਵੀਂ ਨਹੀਂ ਹੈ, ਉਹ ਪੁਰਾਣੀ ਹੈ। ਇਸ ਲਈ ਨਵੇਂ ਸਾਲ ਦਾ ਚਾਅ ਮੁਬਾਰਕ ਹੈ, ਲੇਕਿਨ ਪਿਛਲੇ ਜ਼ਿੰਦਗੀ ਦੇ ਕਿੰਨੇ ਅਸੀਂ ਸਾਲ ਔਰ ਨਵੇਂ ਸਾਲ ਮਨਾ ਚੁੱਕੇ ਹਾਂ, ਕੋਈ ਨਵੀਂ ਚੀਜ਼ ਉਤਪਤ ਨਹੀਂ ਹੋਈ। ਨਵੀਂ ਸੋਚ ਪ੍ਰਗਟ ਹੋਵੇ, ਨਵਾਂ ਸਾਲ ਹੈ। ਨਵਾਂ ਮਿਸ਼ਨ ਜ਼ਿੰਦਗੀ 'ਚ ਆ ਜਾਵੇ, ਨਵਾਂ ਸਾਲ ਹੈ। ਨਵਾਂ ਕਰਮ ਕਰਨ ਦਾ ਚਾਅ ਅੰਦਰ ਉਮੜ ਜਾਵੇ, ਨਵਾਂ ਸਾਲ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਗੁਰੂ ਨਾਲ ਮਨ ਬੁੱਧ ਤਾਕਤ ਜੁੜ ਜਾਵੇ, ਫਿਰ ਨਵਾਂ ਸਾਲ ਹੈ। ਵਰਨਾ ਸਾਰਿਆਂ ਨੂੰ ਮੁਬਾਰਕ ਹੈ, ਲੇਕਿਨ ਪਰਮਾਤਮਾ ਤੋਂ ਬਿਨਾਂ ਨਾ ਅੱਜ ਤੱਕ ਨਵਾਂ ਕੋਈ ਰਿਹਾ, ਨਾ ਨਵਾਂ ਰਹੇਗਾ। ਇਸ ਲਈ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ, ਪਰ ਫਿਰ ਵੀ ਵਿਚਾਰਨਾ ਜ਼ਰੂਰ ਕਿ ਅਸੀਂ ਨਵੇਂ ਸਾਲ ਦੀ ਕਿੰਨੀ ਖੁਸ਼ੀ ਕਰਕੇ ਮੁੜ ਕੇ 365 ਦਿਨ, 64 ਦਿਨ ਕਿੰਨਾ ਕੁ ਆਪਣਾ ਜੀਵਨ ਨਵੇਂ ਰੂਪ 'ਚ ਬਤੀਤ ਕਰਦੇ ਹਾਂ। ਬਹੁਤ ਸੋਚ ਔਰ ਸਮਝਣ ਵਾਲੀ ਵਿਚਾਰ ਹੈ।